ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਸਨਾਤਨ ਧਰਮ ਕੀ ਜੈ।
हर हर महादेव, भोलेनाथ की जय। भोले की फौज करेगी मौज, कर रही है मौज। हर हर महादेव।
बोल शंकर भगवान की नीलकंठ महाराज की बर्फानी बाबा की गंगा मैया की किशन कन्हैया की अपनी अपनी मैया की जय करे महावीर बजरंगे।
जय। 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 हर हर महादेव।
ਜੈ ਭੋਲੇਨਾਥ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਸੋ ਅੱਜ ਅਸੀਂ ਪਹੁੰਚੇ ਹਾਂ ਨੌਲੱਖਾ ਗਾਰਡਨ ਦੇ ਵਿੱਚ ਪਹੁੰਚੇ ਹੈਗੇ ਆ, ਜਿੱਥੇ ਕਿ ਛੱਬੀ ਫਰਵਰੀ ਨੂੰ ਭੋਲੇਨਾਥ ਦਾ, ਸ਼ਿਵ ਦਾ ਵਿਆਹ ਹੋ ਰਿਹਾ। ਸਾਡੇ ਜਿਹਨੂੰ ਪੰਜਾਬੀ ਕਹਿੰਦੇ ਆ, ਸਾਡੇ ਪਿਓ ਦਾ ਵਿਆਹ ਆ ਰਿਹਾ। ਸੋ ਗੱਲਬਾਤ ਕਰਦੇ ਆ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ। ਸੋ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵੀ ਕਹਾਂਗਾ, ਜਿੱਥੇ ਸਾਡੇ ਮਨੂ ਚਾਵਲਾ ਜੀ ਸ਼ਿਵ ਦਾ ਨੰਦੀ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਭੋਲੇ ਦੀ ਸੇਵਾ ਕਰਦੇ ਆ ਰਹੇ ਆ, ਧੂਣੇ ਤੇ ਬਹਿੰਦੇ ਨੇ, ਉਸ ਤੋਂ ਬਾਅਦ ਭੋਲੇਨਾਥ ਦਾ ਸ਼ਿੰਗਾਰ ਵੀ ਕਰਦੇ ਨੇ। ਸੋ ਜਿਹੜੇ ਸ਼ਿਵ ਦਾ ਨੰਦੀ ਜੀ ਹੈਗੇ ਨੇ, ਉਹ ਸਾਡੇ ਵਿੱਚ ਵਿਰਾਜਮਾਨ ਹੈਗੇ ਨੇ ਔਰ ਜਿਹੜੇ ਨੰਦੀ ਜੀ ਹੈ ਸਾਡੇ ਨਾਥ ਜੀ ਨੂੰ ਔਰ ਸਾਡੇ ਮੈਣੀ ਸਾਹਿਬ ਨੂੰ ਨਿਮੰਤਰਣ ਪੱਤਰ ਦੇਣ ਵਾਸਤੇ ਪਹੁੰਚੇ ਹੈਗੇ ਆ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਸੋ ਉਹ ਸਾਡੇ ਚੈਨਲ ਤੇ ਕੀ ਕਹਿੰਦੇ ਨੇ। ਬਹੁਤ ਵਧੀਆ ਲੱਗਦਾ ਜਦੋਂ ਲਗਾਤਾਰ ਇਸ ਤਰ੍ਹਾਂ ਦੀ ਅਪਡੇਟਸ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ ਦਿਖਾਉਂਦੇ ਆ। ਸਾਰਿਆਂ ਨਾਲੋਂ ਪਹਿਲਾਂ ਮੈਂ ਨੰਦੀ ਜੀ ਨਾਲ ਗੱਲਬਾਤ ਕਰਾਉਂਗਾ। ਨੰਦੀ ਜੀ, ਸਵਾਗਤ ਹੈ, ਜੈ ਭੋਲੇਨਾਥ।
ਜੈ ਭੋਲੇਨਾਥ ਜੀ, ਹਰ ਹਰ ਮਹਾਦੇਵ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਨੌਲੱਖਾ ਗਾਰਡਨ ਦੇ ਵਿੱਚ ਪਹੁੰਚੇ ਹੈਗੇ ਆ ਮੈਣੀ ਸਾਹਿਬ ਔਰ ਨਾਥ ਜੀ ਨੂੰ ਨਿਮੰਤਰਣ ਪੱਤਰ ਦੇਣ ਵਾਸਤੇ ਜੀ?
ਮੈਂ ਤਾਂ ਬੜਾ ਕਿਸਮਤ ਵਾਲਾ ਜੇ ਭੋਲੇ ਸ਼ੰਕਰ ਨੇ ਆਪਣੇ ਨਾਲ ਸਾਰਿਆਂ ਨੂੰ ਅਟੈਚ ਕੀਤਾ। ਦੇਖੋ, ਸਾ- ਮੈਂ ਨਿਮੰਤਰਣ ਦੇਣ ਤੇ ਆਪਣੇ ਪਰਿਵਾਰ ਦੇ ਵਿੱਚ ਪਹੁੰਚਿਆ।
ਜੀ ਜੀ
ਨਾਥ ਜੀ ਆਏ ਹੈ, ਦੇਖੋ ਭੋਲੇ ਸ਼ੰਕਰ ਨੇ ਭੇਜਿਆ, ਕਹਿੰਦੇ ਪਹਿਲੇ ਤੇ ਤੁਸੀਂ ਅ, ਬਰਾਤ ਲੈ ਕੇ ਪਹੁੰਚੋ ਤੇ ਬਾਕੀ ਮੰਡਪ ਤੇ ਭੋਲੇ ਨਾਲ ਆਪ ਹੀ ਸਜਵਾ ਰਹੇ, ਸਾਰਾ ਕੁਝ ਆਪ ਹੀ ਕਰਦੇ ਆ, ਕਰੇ ਕਰਾਵੋ ਆਪੋ ਆਪ।
ਜੀ ਜੀ ਜੀ
ਨਹੀਂ ਮਾਨਸ ਕੇ ਨਹੀਂ ਕੁਛ ਹਾਥ। ਅੱਜ ਨਾਥ ਜੀ ਨੂੰ ਤੇ ਆਪਣਾ ਮੈਣੀ ਜੀ ਨੂੰ ਤੇ ਨਿਮੰਤਰਣ ਦਿੱਤਾ ਜਾ ਰਿਹਾ ਭੋਲੇ ਸ਼ੰਕਰ ਜੀ ਤੇ ਉਹਨਾਂ ਨੇ ਉਹ ਕਹਿੰਦੇ ਅਸੀਂ ਭੋਲੇ ਸ਼ੰਕਰ ਦੇ ਬਰਾਤ ਲੈ ਕੇ ਪਹੁੰਚ ਰਹੇ ਹਾਂ, ਤੁਸੀਂ ਤਿਆਰੀ ਕਰੋ, ਕਿਉਂਕਿ ਇਹ ਆਖਿਰ 'ਚ ਬਰਾਤ ਤੇ ਪਹੁੰਚਣੀ ਹੈ, ਇਹ ਪੈਲਸ 'ਚ ਹੀ ਪਹੁੰਚਣੀ ਹੈ, ਪੈਲਸ ਕਿੱਥੇ ਸ਼ਮਸ਼ਾਨ ਦੇ ਵਿੱਚ, ਤੇ ਆਪਾਂ ਸਾਰੇ ਪਹੁੰਚ ਰਹੇ ਹਾਂ।
ਜੀ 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 ਜੀ
ਤੇ ਹੋਰ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦਿੰਦਾ, ਦੇਖੋ ਜਿਹੜਾ ਆਪਣੇ ਧੂਣੇ ਤੇ ਭੋਲੇ ਸ਼ੰਕਰ ਨੇ ਡਿਊਟੀ ਬਖਸ਼ੀ ਹੋਈ ਹੈ, ਬਖਸ਼ੀ ਹੈ ਨੰਦੀ ਨੂੰ, ਤੇ ਉਹ ਧੂ ਧੂਣਾ ਆਪਣੇ ਪਰਿਵਾਰ 'ਚੋਂ ਹੀ ਹੈ।
ਜੀ ਜੀ
ਤੇ ਦੇਖੋ ਨਾਥ ਜੀ ਦੇ ਪਰਿਵਾਰ ਤੋਂ ਚੱਲ ਰਿਹਾ, ਕਦੋਂ ਤੋਂ ਚੱਲ ਰਿਹਾ, ਤੇ ਅੱਗੇ ਤੋਂ ਅੱਗੇ ਕਿੰਨੇ ਆਏ ਕਿੰਨੇ ਚਲੇ ਗਏ।
ਜੀ ਜੀ
ਹੁਣ ਅੱਗੇ ਬਾਬੇ ਨੇ ਨੰਦੀ ਨੂੰ ਸੇਵਾ ਬਖਸ਼ੀ ਹੈ ਤੇ ਮੈਂ ਉਹਨਾਂ ਦਾ ਆਸ਼ੀਰਵਾਦ ਵੀ ਲੈਣ ਲਈ ਆਇਆ।
ਜੀ ਜੀ।
ਤੇ ਭੋਲੇ ਸ਼ੰਕਰ ਸਦਾ ਹੀ ਕਿਰਪਾ ਬਣਾਵੇ, ਸਦਾ ਹੀ ਮਿਹਰ ਕਰੇ। ਹਰ ਹਰ ਮਹਾਦੇਵ।
ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਆਪਣੇ ਨੰਦੀ ਜੀ ਨੇ। ਹੁਣ ਮੈਂ ਦੋ ਸ਼ਬਦ ਆਪਣੇ ਨਾਥ ਜੀ ਨਾਲ ਲਵਾਂਗਾ, ਜਿਹੜੇ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜਾ ਅੱਛਾ ਕੰਮ ਕਰਦੇ, ਉਹ ਸੇਵਾ ਕਰਦੇ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਵਾਂਗਾ। ਨਾਥ ਜੀ, ਸਵਾਗਤ ਹੈ ਅਮੇਜ਼ਿੰਗ ਟੀਵੀ, ਜੈ ਭੋਲੇਨਾਥ।
ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇ।
ਕਿਵੇਂ ਲੱਗਦਾ ਹੈਗਾ ਨੰਦੀ ਜੀ ਤੁਹਾਡੇ ਨਾਲ ਵਿੱਚ ਆਏ ਆ, ਨਿਮੰਤਰਣ ਪੱਤਰ ਦੇਣ ਵਾਸਤੇ ਆਏ, ਪੂਰੀ ਟੀਮ, ਸਮੁੱਚੀ ਟੀਮ ਇੱਥੇ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਅੱਜ ਮੇਰਾ ਹਿਰਦੇ ਬੜਾ ਪ੍ਰਸੰਨ ਹੈ ਕਿ ਮੇਰਾ ਪੁੱਤਰ ਨੰਦੀ ਆਇਆ ਤੇ ਨੰਦੀ ਮੇਰੇ ਪਰਿਵਾਰ ਦਾ ਸਦੱਸਿਆ ਹੈ।
ਹੂੰ ਜੀ।
ਜਿਹੜੇ ਇਸ ਧੂਣੇ ਦੀ ਸੇਵਾ ਕਰ ਰਿਹਾ ਹੈ, ਉਹ ਧੂਣਾ ਜਿਹੜਾ ਮੇਰੇ ਪਿਤਾ ਸ਼੍ਰੀ ਨੇ ਚੇਤਨ ਕੀਤਾ ਸੀ, ਯੋਗੀ ਤਿਲਕ ਨਾਥ ਜੀ ਨੇ, ਔਰ ਅੱਗੇ ਕਈਆਂ ਨੇ ਸੇਵਾ ਕੀਤੀ।
ਜੀ।
ਹੁਣ ਜਿਹੜੀ ਸੇਵਾ ਦੀ ਜ਼ਿੰਮੇਵਾਰੀ ਹੈ ਨੰਦੀ ਦੀ ਹੈ।
ਜੀ।
ਨੰਦੀ ਨੂੰ ਮੈਂ ਮਹੰਤ ਬਣਾਇਆ ਹੋਇਆ ਇੱਥੋਂ ਦਾ ਅਤੇ ਨੰਦੀ ਸੇਵਾ ਕਰ ਰਿਹਾ ਅਤੇ ਅੱਗੋਂ ਕਰਦਾ ਰਿਹਾ ਕਿ ਜੇ ਇਹਨੂੰ ਕੋਈ ਦਿੱਕਤ ਤਕਲੀਫ ਹੁੰਦੀ ਹੈ ਤਾਂ ਮੇਰੇ ਨਾਲ ਸੰਪਰਕ ਕਰਦਾ, ਫਿਰ ਉਹ ਸਮੱਸਿਆ ਦਾ ਹੱਲ ਕੀਤਾ ਜਾਂਦਾ।
ਜੀ ਜੀ। ਜੀ। ਜੀ।
ਇਹ ਪੂਰੀ ਦਿਲੋਂ ਇਮਾਨਦਾਰੀ ਨਾਲ ਸੇਵਾ ਕਰ ਰਿਹਾ।
ਜੀ।
ਉਹਦੇ ਨਾਲ ਖੰਨਾ ਜੀ ਵੀ ਸੇਵਾ ਕਰ ਰਹੇ ਨੇ ਅਤੇ ਸਮਾਜ ਵੀ ਸੇਵਾ ਕਰ ਰਹੇ ਨੇ ਅਤੇ ਮੈਣੀ ਜੀ ਦੀ ਅਧਿਅਕਸ਼ਤਾ 'ਚ ਸਾਰਾ ਹੋ ਰਿਹਾ।
ਜੀ ਜੀ ਜੀ।
ਅਤੇ ਹੁਣ ਮੈਣੀ ਜੀ ਦੱਸਣਗੇ।
ਤੇ ਨਾ ਜੀ, ਇੱਕ ਗੱਲ ਹੋਰ ਦੱਸੋ, ਜਿਹੜਾ ਛੱਬੀ ਫਰਵਰੀ ਜਿਹੜਾ ਭੋਲੇਨਾਥ ਦਾ ਜਿਹੜਾ ਸਾਡੇ ਪਿਓ ਦਾ ਵਿਆਹ ਹੁੰਦਾ, ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਆ, ਤੇ ਪੂਰੇ ਫਿਰ ਤੁਸੀਂ ਢੋਲ ਧਮਾਕੇ ਨਾਲ ਪਹੁੰਚੋਗੇ ਤੁਸੀਂ ਉੱਥੇ?
ਇਸ ਤਰ੍ਹਾਂ ਕਿ ਜ਼ਰੂਰ ਆਵਾਂਗੇ। ਪਰਿਵਾਰਿਕ ਸ- ਜਿਹੜਾ ਹੈ ਸਾਰਾ ਹੈ, ਭੋਲੇਨਾਥ ਜਿਹੜੇ ਸਾਡੇ ਮਤਲਬ ਆਸ਼ੂਤੋਸ਼ ਨੇ, ਮਹਾਦੇਵ ਨੇ, ਨੀਲਕੰਠ ਨੇ, ਠੀਕ ਹੈ ਕਿ ਨਹੀਂ, ਦੇਵੋਂ ਕੋ ਦੇਵ ਮਹਾਦੇਵ ਨੇ, ਉਹ ਸਭ ਦੀ ਮਨੋਕਾਮਨਾ ਪੂਰਨ ਕਰਦੇ ਨੇ।
ਜੀ। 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 ਜੀ।
ਜਿਹੜਾ ਇਸ ਯਾਤਰਾ ਦੇ ਵਿੱਚ ਇੱਕ ਵਾਰ ਵੀ ਪੱਗ ਇੱਕ ਪੱਗ ਧਰ ਕੇ ਅੱਗੇ ਜਾਂਦਾ, ਉਹਦੇ ਕੋਟੀ ਕੋਟੀ ਦੇ ਜਨਮਾਂ ਜਨਮਾਂ ਦੇ ਜਿਹੜੇ ਪਾਪ ਧੁਲ ਜਾਂਦੇ ਨੇ।
ਜੀ ਜੀ,
ਬੋਲ ਸ਼ੰਕਰ ਭਗਵਾਨ ਕੀ ਜੈ।
ਉਹ ਬੜਾ ਉਹ ਉਹ ਬੜਾ ਭਾਗਿਆਸ਼ਾਲੀ ਹੈ ਜਿਹਨੂੰ ਇਹ ਸੁਭਾਗਿਆ ਪ੍ਰਾਪਤ ਹੁੰਦਾ ਹੈ।
ਜੀ ਜੀ।
ਤੇ ਨੰਦੀ ਇਹ ਸਾਰਿਆਂ ਨੂੰ ਸੁਭਾਗਿਆ ਦੇ ਰਿਹਾ ਤੇ ਨੰਦੀ ਵੀ ਸੁਭਾਗਿਆ।
ਜੈਕਾਰਾ ਮਹਾਵੀਰ ਬਜਰੰਗੇ, ਹਰ ਹਰ ਮਹਾਦੇਵ।
ਔਰ ਦੇਖ ਸਕਦੇ ਹੋ ਕਿ ਕਿੰਨੇ ਕੁ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਹੈਗੀ ਆ ਕਿ ਜੈ ਭੋਲੇਨਾਥ, ਹਰ ਹਰ ਮਹਾਦੇਵ ਦੇ ਜੈਕਾਰੇ ਲਾਏ ਜਾਂਦੇ ਨੇ। ਮੈਂ ਦੋ ਸ਼ਬਦ ਮੈਣੀ ਸਾਹਿਬ ਦੇ ਲਾਉਂਗਾ। ਮੈਣੀ ਸਾਹਿਬ, ਜੈ ਭੋਲੇਨਾਥ।
ਜੈ ਭੋਲੇਨਾਥ ਕੀ ਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ?
ਛੱਬੀ ਫਰਵਰੀ ਨੂੰ ਬੁੱਧਵਾਰ ਨੂੰ ਲੋਕ ਕਲਿਆਣ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਇਸ ਵਾਰ ਤੀਹਵਾਂ ਫੰਕਸ਼ਨ ਮਨਾਉਣ ਜਾ ਰਹੀ ਹੈ ਸੁਸਾਇਟੀ।
ਕੈਮਰੇ ਵੱਲ ਜੀ।
ਇਹ ਯਾਤਰਾ ਪ੍ਰਾਚੀਨ ਗਊਸ਼ਾਲਾ ਤੋਂ ਸ਼ੁਰੂ ਹੁੰਦੀ ਹੈ। ਸਵੇਰੇ ਅੱਠ ਨੌ ਵਜੇ ਮਹਾ ਆਰਤੀ ਹੁੰਦੀ ਹੈ ਨਗਾੜਿਆਂ ਦੇ ਨਾਲ। ਆਰਤੀ ਤੋਂ ਬਾਅਦ ਆਪਣਾ ਸਾਡੇ ਨਾਥ ਜੀ ਉੱਥੇ ਜੋਤ ਜਗਾਉਂਦੇ ਆ। ਜੋਤ ਜਗਾਉਣ ਤੋਂ ਬਾਅਦ ਇਹ ਆਰਤੀ ਆਰਤੀ ਕਰਨ ਤੋਂ ਬਾਅਦ ਇਹ ਯਾਤਰਾ ਉੱਥੋਂ ਸ਼ੁਰੂ ਹੁੰਦੀ ਹੈ, ਤਿੰਨ ਨੰਬਰ ਪਹੁੰਚਦੀ ਹੈ। ਤਿੰਨ ਨੰਬਰ ਤੋਂ ਚੌਂਕ ਛੰਗਲਾ ਵਾਲਾ ਸ਼ਿਵਾਲਾ ਮੰਦਿਰ ਦੇ ਹੁੰਦੀ ਹੋਈ ਨਿੰਮ ਵਾਲਾ ਚੌਂਕ, ਖੁੱਡ ਮਹੱਲਾ ਚੌਂਕ ਤੋਂ ਖਵਾਜਾ ਕੋਠੀ ਚੌਂਕ ਹੋ ਕੇ ਇਕਬਾਲਗੰਜ ਚੌਂਕ ਦੇ ਵਿੱਚ ਆ ਕੇ ਸੰਪੰਨ ਹੁੰਦੀ ਹੈ। ਇੱਥੇ ਮਹਾਰਾਜ ਦੇ ਬਾਬਾ ਦੀ ਜਿਹੜੀ ਅੱਜ ਕੱਲ੍ਹ ਇਹਨੂੰ ਅਸੀਂ ਕਹਿਣ ਲੱਗੇ ਹਾਂ ਬਾਬਾ ਜੀ ਦੀ ਰਿਸੈਪਸ਼ਨ ਹੁੰਦੀ ਹੈ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿ- ਵਿਅੰਜਨ, ਜਿਹਦੇ 'ਚ ਅਲੱਗ-ਅਲੱਗ ਨਿਊਡਲ, ਮਨਚੂਰੀਅਨ, ਦਾਲ ਰੋਟੀ, ਕਈ ਤਰ੍ਹਾਂ ਦੇ ਵਿਅੰ- ਵਿਅੰਜਨ ਅ, ਪਰੋਸੇ ਜਾਂਦੇ ਆ। ਇਹਦੇ ਵਿੱਚ ਲੁਧਿਆਣੇ ਦੀਆਂ ਧਾਰਮਿਕ, ਸਮਾਜਿਕ ਸੰਸਥਾ ਤੇ ਰਾਜਨੀਤਿਕ ਜਿਹੜੇ ਆ ਪੂਰੇ ਪੰਜਾਬ ਤੋਂ ਆਏ ਹੁੰਦੇ ਆ, ਜਿਨ੍ਹਾਂ ਨੂੰ ਨਾਥ ਜੀ ਆਪਣਾ ਆਸ਼ੀਰਵਾਦ ਵੀ ਦਿੰਦੇ ਆ। ਨਾਥ ਜੀ ਦਾ ਜਿਹੜਾ ਕਿ ਇਹ ਆਉਣਾ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਤੇ ਆਉਂਦੇ ਆ ਸਾਡੇ ਕੋਲ। ਸ਼ਿਵਰਾਤਰੀ ਤੇ ਆ ਕੇ ਇਹ ਬਹੁਤ ਸੇਵਾ ਕਰਦੇ ਆ। ਜਿਹਨੂੰ ਵੀ ਇਹ ਇੱਕ ਵਾਰੀ ਆਸ਼ੀਰਵਾਦ ਦੇ ਦਿੰਦੇ ਆ ਆਪਣੀ ਤਪੱਸਿਆ ਦੇ ਨਾਲ, ਉਹ ਠੀਕ ਹੋ ਜਾਂਦਾ, ਬਿਨਾਂ ਦਵਾਈਆਂ ਤੋਂ ਠੀਕ ਹੁੰਦੇ ਆ। ਤੇ ਇਹ ਜਦੋਂ ਇਹ ਠੀਕ ਕਰਦੇ ਆ ਤਾਂ ਸਾਨੂੰ ਲੋਕੀ ਉਹ ਬਹੁਤ ਆ ਕੇ ਧੰਨਵਾਦ ਕਰਦੇ ਆ, ਤਾਂ ਸਾਡਾ ਦਿਲ ਤੇ ਸਾਡਾ ਹੌਸਲਾ ਔਰ ਵੱਧਦਾ ਕਿ ਅਸੀਂ ਵੱਧ ਤੋਂ ਵੱਧ ਨਾਥ ਜੀ ਦਾ ਕਹੀਏ, ਨਾਥ ਜੀ ਇਹਨਾਂ ਦਾ ਝਾੜਾ ਕਰ ਦਿਓ। ਕਦੀ ਇਹਨਾਂ ਵੱਡੇ ਵੱਡੇ ਵੈਂਟੀਲੇਟਰ ਤੋਂ ਵੀ ਠੀਕ ਹੋ ਕੇ ਆਏ ਆ, ਤਾਂ ਉਹਨਾਂ ਦੇ ਨਾਮ ਵੀ ਨੇ ਗਿਣਤੀ ਦੇ ਵਿੱਚ ਵੀ ਕਿਹੜਾ ਕਿਹੜਾ ਠੀਕ ਹੋਇਆ। ਮੈਂ ਕਹਾਂਗਾ ਮਹਾਰਾਜ ਇਹ ਭੋਲੇ ਸ਼ੰਕਰ ਇਹਨਾਂ ਤੇ ਹੋਰ ਕਿਰਪਾ ਕਰੇ ਨਾਥ ਜੀ ਤੇ। ਨਾਥ ਜੀ ਤੇ ਜਦੋਂ ਕਿਰਪਾ ਹੋਏਗੀ ਤਾਂ ਸਾਰੇ ਪੰਜਾਬ ਦਾ, ਸਾਡੇ ਸ਼ਹਿਰ ਦਾ, ਸਾਡੇ ਹਿੰਦੁਸਤਾਨ ਦਾ ਭਲਾ ਹੋਏਗਾ। ਬੋਲ ਸ਼ੰਕਰ ਭਗਵਾਨ ਕੀ ਜੈ।
ਲੋ ਜੀ, ਆਪਾਂ ਮੈਣੀ ਸਾਹਿਬ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਅ, ਇੱਕ ਲਾਸਟ ਗੱਲ ਤੁਹਾਨੂੰ ਮੈਂ ਕਹੂੰਗਾ, ਇੱਕ ਜਿਹੜਾ ਤੇਰਾਂ ਮਾਰਚ ਨੂੰ ਜਿਹੜਾ ਹਰਿਦੁਆਰ ਦੇ ਵਿੱਚ ਮਹਾਕੁੰਭ, ਉਹ ਵੀ ਤਾਂ ਮੈਂ ਅ, ਆਪਣਾ ਨਾਥ ਜੀ ਕੋਲ ਲਵਾਂਗਾ, ਕੀ ਮੈਸੇਜ ਕੀ ਦੇਣਾ ਚਾਹੋਗੇ ਨਾਥ ਜੀ? ਉਹ ਜਿਹੜਾ ਹਰਿਦੁਆਰ ਦੇ ਵਿੱਚ ਜਿਹੜਾ ਅ, ਮਹਾਯੱਗ ਹੈਗਾ, ਉਹਦੇ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਸ ਤਰ੍ਹਾਂ ਕਿ ਤੇਰਾਂ ਮਾਰਚ ਨੂੰ ਹਰ ਕੀ ਪੌੜੀ ਹਰਿਦੁਆਰ ਮੈਣੀ ਜੀ ਦੀ ਅਧਿਅਕਸ਼ਤਾ 'ਚ ਇੱਕ ਵਿਸ਼ਾਲ ਜੱਗ ਹੋ ਰਿਹਾ ਹਰ ਕੀ ਪੌੜੀ ਹਰਿਦੁਆਰ ਬ੍ਰਹਮਕੁੰਡ ਦੇ ਉੱਤੇ, ਤੇ ਉਹ ਸਾਰਿਆਂ ਨੂੰ ਨਿਮੰਤਰਣ ਹੈ ਮੈਨੀ ਸਾਹਿਬ ਵੱਲੋਂ।
ਜੀ। ਜੀ
ਹੁਣ ਇਹਦੇ ਮੈਨੀ ਸਾਹਿਬ ਇਹਦਾ ਜਿਹੜਾ ਵੇਰਵਾ ਦੇਣਗੇ।
ਜੀ ਮੈਣੀ ਸਾਹਿਬ, ਦੋ ਅ, ਸ਼ਬਦ ਦਿਓ ਆਪਣੇ।
ਜੈਕਾਰਾ ਮਾਂ ਗੰਗਾ ਮਈਆ ਜੀ ਦਾ, ਸੱਚੇ ਦਰਬਾਰ ਕੀ ਜੈ। ਪੂਰੇ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਇਹ ਉੱਥੇ ਦਾ ਧੂਣਾ ਹੈ ਬ੍ਰਹਮਕੁੰਡ ਦੇ ਉੱਤੇ, ਬ੍ਰਹਮਾ ਜੀ ਦੇ ਟਾਈਮ ਤੇ ਜੁਗਾਂ ਜੁਗਾਂ ਤੋਂ ਗੰਗਾ ਮਈਆ ਤੇ ਜਿੱਥੇ ਅੰਮ੍ਰਿਤ ਵਰਖਾ ਹੋਈ ਸੀ, ਉੱਥੇ ਨਾਥ ਜੀ ਨੂੰ ਜਿਹੜਾ ਇਹ ਭੋਲੇ ਸ਼ੰਕਰ ਵੱਲੋਂ, ਬਾਬਾ ਜੀ ਵੱਲੋਂ ਇਹ ਜਿਹੜਾ ਮਿਲਣ ਦਾ, ਉੱਥੇ ਹਵਨ ਕਰਨ ਦਾ ਜਿਹੜਾ ਸੁਭਾਗਿਆ ਪ੍ਰਾਪਤ ਹੋਇਆ, ਉਹਦੇ ਵਿੱਚ ਇਹ ਦਸ ਮਹਾਵਿਦਿਆ, ਨਵ ਦੁਰਗਾ, ਪਿੱਤਰਾਂ ਦਾ, ਮਾਂ ਬਗਲਾ ਮੁਖੀ ਦਾ ਉੱਥੇ ਪਾਠ ਕਰਦੇ ਆ। ਇਸ ਪਾਠ ਦੇ ਨਾਲ ਕਈ ਤਰ੍ਹਾਂ ਦੇ ਰੋਗ ਦੋਸ਼, ਪਿੱਤਰਾਂ ਦੇ ਦੋਸ਼ ਦੂਰ ਹੁੰਦੇ ਆ। ਸਭ ਨੂੰ ਨਾਥ ਜੀ ਪਰਿਵਾਰ ਵੱਲੋਂ, ਮੇਰੇ ਵੱਲੋਂ, ਪੂਰੇ ਮਤਲਬ ਸਾਡੀ ਸੁਸਾਇਟੀ ਵੱਲੋਂ ਸਭ ਨੂੰ ਨਿਮੰਤਰਣ ਹੈ ਕਿ ਤੇਰਾਂ ਮਾਰਚ ਨੂੰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸਵੇਰੇ ਛੇ ਵਜੇ ਹਵਨ ਸ਼ੁਰੂ ਹੋ ਜਾਏਗਾ। ਇਹ ਲਗਾਤਾਰ ਨਿਰੰਤਰਨ ਲਗਾਤਾਰ ਛੇ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਨਗਾੜਿਆਂ ਦੇ ਨਾਲ ਆਰਤੀ ਹੋਏਗੀ। ਇਹਦੇ ਵਿੱਚ ਜਿਹੜਾ ਵੀ ਇਨਸਾਨ ਇੱਕ ਵੀ ਧੂਣੀ ਪਾ ਲੈਂਦਾ ਤਾਂ ਉਹਦਾ ਜ- ਮੈਂ ਸੋਚਦਾ ਕਿ ਉਹਦੇ ਪਿੱਤਰ ਵੀ ਮੁਕਤ ਹੋ ਜਾਂਦੇ ਆ, ਜਨਮਾਂ ਜਨਮਾਂ ਦੇ ਪਾਪ ਧੋਤੇ ਜਾਂਦੇ ਆ। ਤੇ ਮੈਂ ਸਭ ਨੂੰ ਇਹ ਕਹਾਂਗਾ, ਬੇਨਤੀ ਕਰਾਂਗਾ, ਜਿਹੜਾ ਵੀ ਮੇਰਾ ਮੈਸੇਜ ਸੁਣਦਾ ਉੱਥੇ ਪਹੁੰਚਣ, ਤੇ ਜੇ ਜਿਹੜਾ ਵੀ ਸਾਨੂੰ ਇਹ ਲਿਖਾਉਂਦਾ ਉੱਥੇ ਨਾਥ ਜੀ ਆਪਣੇ ਵੱਲੋਂ ਬਿਲਕੁਲ ਫ੍ਰੀ ਆਫ ਕੋਸਟ, ਕੋਈ ਉਹਦਾ ਕੋਈ ਖਰਚਾ ਨਹੀਂ ਲੈਂਦੇ, ਰੂਮ ਵੀ ਦਿੰਦੇ ਆ, ਉੱਥੇ ਲੰਗਰ ਵੀ ਲਗਾਇਆ ਜਾਂਦਾ ਹੈ ਪੂਰਾ। ਅਸੀਂ ਬਾਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਉੱਥੇ ਰਹਾਂਗੇ। ਜਿਹੜਾ ਵੀ ਜਾਣਾ ਚਾਹੁੰਦਾ, ਉਹਨੂੰ ਜਿਹੜਾ ਵੀ ਮੈਸੇਜ ਸੁਣਨਾ ਚਾਹੁੰਦਾ, ਸਾਨੂੰ ਆ ਕੇ ਕੰਟੈਕਟ ਕਰੇ ਤੇ ਉਹਨੂੰ ਅਸੀਂ ਲੈ ਕੇ ਵੀ ਜਾਵਾਂਗੇ ਇੱਥੋਂ, ਤੇ ਉਹਨੂੰ ਉੱਥੇ ਉੱਥੇ ਭੰਡਾਰੇ 'ਚ ਵੀ ਸਾਰੇ 'ਚ ਉਹਨੂੰ ਕੋਈ ਖਰਚਾ ਨਹੀਂ, ਬਗੈਰ ਖਰਚਿਓਂ। ਤੇ ਨਾਥ ਜੀ ਅੱਜ ਤੱਕ ਜਿੰਨੇ ਵੀ ਕੰਮ ਕੀਤੇ ਆ ਸਾਰੇ ਲੋਕ, ਕਿਸੇ ਦਾ ਵੱਡੇ ਤੋਂ ਵੱਡੇ ਹਵਨ ਵੀ ਕੀਤੇ ਆ, ਕੋਈ ਕਿਸੇ ਦੇ ਘਰ 'ਚ ਵੀ ਕੀਤਾ ਹੈ, ਪਾਣੀ ਤੱਕ ਵੀ ਨਹੀਂ ਪੀਂਦੇ ਕਿਸੇ ਦਾ। ਉਸ ਤੋਂ ਬਾਅਦ ਅਸੀਂ ਹਰਿਦੁਆਰ ਤੋਂ ਜਦੋਂ ਵਾਪਸ ਆਉਣਾ, ਸੋਲਾਂ ਮਾਰਚ ਨੂੰ ਇਸੇ ਨਲਖਾ ਗਾਰਡਨ ਦੇ ਜਿੱਥੇ ਨਾਥ ਜੀ ਦਾ ਜਨਮ ਸਥਾਨ ਹੈ, ਇੱਥੇ ਬਹੁਤ ਵੱਡਾ ਜਾਗਰਣ ਕੀਤਾ ਜਾਂਦਾ, ਸਟੇਟ ਲੈਵਲ ਦਾ ਫੰਕਸ਼ਨ ਹੈ। ਇਹਦੇ ਵਿੱਚ ਵੀ ਨਾਥ ਜੀ ਕਿਸੇ ਕੋਲੋਂ ਕੁਛ ਨਹੀਂ ਲੈਂਦੇ। ਸਭ ਨੂੰ ਨਿਮੰਤਰਣ ਹੈ ਕਿ ਸੋਲਾਂ ਮਾਰਚ ਨੂੰ ਵੀ ਇਸ ਜਾਗਰਣ 'ਚ ਭਾਗ ਲੈਣ। ਜਿਹੜਾ ਵੀ ਭਾਗ ਲਏਗਾ ਉਹ ਆਪਣੇ ਆਪ ਹੀ ਠੀਕ ਹੋ ਜਾਂਦਾ। ਜਦੋਂ ਉਹ ਠੀਕ ਹੁੰਦਾ ਇਸ ਸਾਲ, ਅਗਲੇ ਸਾਲ ਜਦੋਂ ਨਾਥ ਜੀ ਆਉਂਦੇ ਆ ਤਾਂ ਸਾਨੂੰ ਵੀ ਬਹੁਤ ਲੋਕੀ ਆ ਕੇ ਧੰਨਵਾਦ ਕਰਦੇ ਆ, ਸਾਨੂੰ ਇਹ ਵਧੀਆ ਲੱਗਦਾ। ਇਸ ਕਰਕੇ ਅਸੀਂ ਨਾਥ ਜੀ ਦੇ ਨਾਲ ਜੁੜੇ ਹੋਏ ਹਾਂ। ਬੋਲ ਸ਼ੰਕਰ ਭਗਵਾਨ ਕੀ ਜੈ।
ਸੋ ਅਸੀਂ ਮੈਸੇਜ ਤੁਹਾਨੂੰ ਦਿੱਤਾ ਹੈਗਾ, ਬਿਲਕੁਲ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਜਿਹੜਾ ਤੇਰਾਂ ਮਾਰਚ ਨੂੰ ਜਿਹੜਾ ਹਰਿਦੁਆਰ ਦੇ ਵਿੱਚ ਗੰਗਾ ਮਈਆ ਦੀ ਉੱਥੇ ਮਹਾਕੁੰਭ ਦੇ ਵਿੱਚ ਉੱਥੇ ਜਾਏਗਾ ਤੇ ਉਸ ਤੋਂ ਬਾਅਦ ਜਿਹੜੇ ਇੱਕ ਚੁਟਕੀ ਉਹ 'ਚ ਮਹਾਕੁੰਭ ਦੇ ਵਿੱਚ ਪਾਏਗਾ, ਉਹਦੇ ਪਾਪ ਧੁਲ ਜਾਣਗੇ ਉਹਦੇ। ਔਰ ਬਿਲਕੁਲ ਭਭੂਤੀ ਮਹਾਯੱਗ ਮਹਾਯੱਗ ਦੇ ਵਿੱਚ ਇੱਕ ਭਭੂਤੀ ਪਾਏਗਾ ਆਪਣੇ ਹੱਥੀਂ, ਉਹਦੇ ਆਹੂਤੀ ਪਾਏਗਾ ਤੇ ਉਹਦੇ ਸਾਰੇ ਪਾਪ ਧੁਲ ਜਾਣਗੇ। ਬਿਲਕੁਲ ਤੁਸੀਂ ਇਹਨਾਂ ਦਾ ਵੀ ਕਹਿਣਾ ਸਹੀ ਹੈ ਕਿ ਤੁਸੀਂ ਇਸ ਚੈਨਲ ਨੂੰ, ਅਮੇਜ਼ਿੰਗ ਟੀਵੀ ਨੂੰ ਤੁਸੀਂ ਬਿਲਕੁਲ ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖਦੇ ਪਏ, ਇਹਨਾਂ ਦਾ ਕਹਿਣਾ ਬਿਲਕੁਲ ਸਹੀ ਹੈਗਾ ਵਾ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਔਰ ਇਸ ਵੀਡੀਓ ਜਰਾ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂ। ਜੁੜੇ ਰਹੋ ਅਮੇਜ਼ਿੰਗ ਟੀਵੀ ਤੇ, ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।